ਕੀ ਤੁਹਾਨੂੰ ਰਾਤ ਨੂੰ 2 ਵਜੇ ਤੋਂ ਲੈ ਕੇ 3 ਵਜੇ ਦੇ ਵਿਚਕਾਰ ਜਾਗ ਆਉਂਦੀ ਆ? ਜੇ ਤੁਹਾਨੂੰ ਵੀ ਇੰਨੇ ਸਮੇਂ ਦੇ ਵਿੱਚ ਜਾਗ ਆਉਂਦੀ ਆ, ਤਾਂ ਸਾਨੂੰ ਕੋਈ ਨਾ ਕੋਈ ਅਧਿਆਤਮਿਕ ਇਸ਼ਾਰਾ ਮਿਲ ਰਿਹਾ। ਜਿਨ੍ਹਾਂ ਵੀ ਆਪਾਂ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਾਂ, ਉਹਨਾਂ ਦੇ ਵਚਨਾਂ ਨੂੰ ਮੰਨਦੇ ਹਾਂ, ਇਹ ਇਸ਼ਾਰਾ ਉਹਨਾਂ ਵੱਲੋਂ ਆਪਾਂ ਨੂੰ ਮਿਲ ਸਕਦਾ। ਇਸ਼ਾਰਾ ਹੁਣ ਕੀ ਆ? ਬਸ ਆਹੀ ਆਪਾਂ ਪੁਆਇੰਟ ਸਮਝਣਾ ਹੈ। ਸੰਤ ਮਹਾਂਪੁਰਸ਼ ਜੋ ਹੁੰਦੇ ਨੇ, ਗੁਰਮੁਖ ਹੁੰਦੇ ਨੇ, ਉਹਨੇ ਆਪ ਤਾਂ ਲਾਹਾ ਖੱਟਿਆ ਹੁੰਦਾ, ਅੱਗੇ ਮਾਲਕ ਵੱਲੋਂ ਉਹਨਾਂ ਨੂੰ ਡਿਊਟੀਆਂ ਮਿਲਦੀਆਂ ਕਿ ਜਿਹੜੇ ਭੁੱਲੇ ਭਟਕੇ ਆ ਉਹਨਾਂ ਨੂੰ ਹੁਣ ਰਾਹੇ ਪਾਓ, ਉਹਨਾਂ ਦਾ ਭਲਾ ਕਰੋ, ਉਹਨਾਂ ਨੂੰ ਦੱਸੋ ਕਿ ਨਾਮ ਤੱਕ ਕਿਵੇਂ ਪਹੁੰਚ ਕਰਨੀ ਆ, ਨਾਮ ਨੂੰ ਕਿਵੇਂ ਸੁਣਨਾ ਆ ਤੇ ਨਾਮ ਨੂੰ ਜਪਣਾ ਕਿਵੇਂ ਆ। ਉਹਨਾਂ ਨੂੰ ਸੰਗਤ ਦੇ ਵਿੱਚ ਲੈ ਕੇ ਆਓ। ਉਹਨਾਂ ਨੂੰ ਅਸੀਂ ਸਵਾਸ ਦਿੱਤੇ ਆ, ਉਹ ਭਟਕ ਚੁੱਕੇ ਆ। ਹੁਣ ਜਿਨ੍ਹਾਂ ਸੰਤਾਂ ਮਹਾਂਪੁਰਸ਼ਾਂ ਦੀ ਆਪਾਂ ਆਪਣੇ ਜੀਵਨ ਦੇ ਵਿੱਚ ਕੋਈ ਕਥਾ ਸੁਣਦੇ ਹਾਂ, ਸੰਗਤ ਕਰਦੇ ਹਾਂ, ਉਹਨਾਂ ਦੇ ਬਚਨਾਂ ਨੂੰ ਮੰਨਦੇ ਹਾਂ, ਆਪਾਂ ਨੂੰ ਪਿਆਰੇ ਲੱਗਦੇ ਆ, ਸੋਹਣੇ ਲੱਗਦੇ ਆ, ਇਹ ਇਸ਼ਾਰੇ ਵੀ ਸਾਨੂੰ ਉਹਨਾਂ ਵੱਲੋਂ ਹੋ ਸਕਦੇ ਆ। ਬਸ ਲੋੜ ਆ ਉਹਨਾਂ ਇਸ਼ਾਰਿਆਂ ਦੇ ਸਮਝਣ ਦੀ। ਹੁਣ ਉਹਨਾਂ ਇਸ਼ਾਰਿਆਂ ਨੂੰ ਆਪਾਂ ਸਮਝਣਾ ਕਿਵੇਂ ਆ? ਕੀ ਨੇ ਉਹ ਇਸ਼ਾਰੇ, ਕਿੱਧਰਲੀ ਗੱਲ ਕਰਦੇ ਨੇ? ਅਧਿਆਤਮਿਕ ਸਾਨੂੰ ਕੋਈ ਵੀ ਇਸ਼ਾਰਾ ਮਿਲੇ, ਉਹ ਸੰਸਾਰ ਦੇ ਨਾਲ ਰਿਲੇਟਡ ਨਹੀਂ ਹੁੰਦਾ, ਅਧਿਆਤਮਿਕ ਯਾਤਰਾ ਨੂੰ ਸ਼ੁਰੂ ਕਰਨ ਵਾਸਤੇ ਹੁੰਦਾ। 2 ਤੋਂ 3 ਦੇ ਵਿਚਕਾਰ ਜੇ ਆਪਾਂ ਨੂੰ ਜਾਗ ਖੁੱਲ੍ਹਦੀ ਆ, ਤਾਂ ਇਸ ਦਾ ਮਤਲਬ ਇਹ ਹੈ ਕਿ ਅਸੀਂ ਉੱਠਣਾ ਹੈ। ਉੱਠ ਕੇ ਜੇ ਇਸ਼ਨਾਨ ਕਰਨਾ ਚਾਹੁੰਦੇ ਹਾਂ ਤਾਂ ਇਸ਼ਨਾਨ ਕਰਕੇ ਜੋ ਸੁਸਤੀ ਪਈ ਆ, ਸਾਨੂੰ ਆਲਸ ਪਿਆ, ਉਸ ਨੂੰ ਦੂਰ ਕਰ ਲੈਣਾ ਕਿ ਸਰੀਰ ਪੱਖੋਂ ਸਾਡਾ ਮਨ ਆਲਸੀ ਨਾ ਹੋਵੇ। ਅਤੇ ਹੁਣ ਇਕਾਂਤ ਕਮਰੇ ਦੇ ਵਿੱਚ ਬੈਠ ਕੇ ਆਪਾਂ ਵਾਹਿਗੁਰੂ ਗੁਰਮੰਤਰ ਦਾ ਜਾਂ ਆਪਾਂ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹਾਂ, ਆਪਾਂ ਉਸ ਗੁਰਮੰਤਰ ਦਾ ਅਭਿਆਸ ਕਰਨਾ ਹੈ। ਕਹਿਣ ਦਾ ਭਾਵ ਉਸ ਮਾਲਕ ਦਾ ਸਿਮਰਨ ਕਰਨਾ ਆ, ਉਹਨੂੰ ਆਵਾਜ਼ਾਂ ਮਾਰਨੀਆਂ, ਉਹਨਾਂ ਪ੍ਰੇਮ ਕਰਨਾ ਆ। ਬਸ ਇਹਨਾਂ ਇਸ਼ਾਰਿਆਂ ਤੋਂ ਇਲਾਵਾ ਸਾਨੂੰ ਹੋਰ ਕੋਈ ਇਸ਼ਾਰਾ ਨਹੀਂ ਮਿਲਦਾ ਕਿ ਭਾਈ ਤੂੰ ਉੱਠ ਕੇ ਆਪਣਾ ਸਿਮਰਨ ਕਰ ਲਾ, ਪਾਠ ਕਰ ਲਾ, ਤੇਰਾ ਕੰਮ ਚੱਲ ਪਊ, ਤੇਰੀ ਬਿਮਾਰੀ ਦੂਰ ਹੋ ਜੂ। ਇੱਦਾਂ ਦਾ ਕੁਛ ਨਹੀਂ ਹੋਣ ਲੱਗਾ। ਜਦੋਂ ਵੀ ਕੋਈ ਇਸ਼ਾਰਾ ਮਿਲਣਾ ਤਾਂ ਇਹ ਮਿਲਣਾ ਕਿ ਭਾਈ ਆਪਣੀ ਅਧਿਆਤਮਿਕ ਯਾਤਰਾ ਨੂੰ ਸ਼ੁਰੂ ਕਰ ਲਓ। ਇਸ ਕਰਕੇ 2 ਤੋਂ 3 ਦੇ ਵਿਚਕਾਰ ਜਦੋਂ ਵੀ ਜਾਗ ਆਵੇ ਤਾਂ ਆਲਸ ਨੂੰ ਦੂਰ ਕਰਦੇ ਹੋਏ ਆਪਣਾ ਸਿਮਰਨ ਕਰਨ ਬੈਠਣਾ ਆ। ਇਕਾਂਤ ਕਮਰੇ ਦੇ ਵਿੱਚ ਬੈਠ ਕੇ ਉਸ ਮਾਲਕ ਦੇ ਨਾਲ ਗੱਲਾਂ ਵਿਚਾਰਾਂ ਕਰਨੀਆਂ ਨੇ। ਉਹਨੂੰ ਹੀ ਆਪਣਾ ਅਸਲ ਮਾਤਾ ਪਿਤਾ ਮੰਨਣਾ ਆ, ਦੋਸਤ ਮੰਨਣਾ ਆ, ਭੈਣ ਭਾਈ ਮੰਨਣਾ ਆ। ਜਦੋਂ ਆਪਾਂ ਇਸ ਸਮੇਂ ਉਸ ਮਾਲਕ ਨਾਲ ਗੱਲਾਂ ਕਰ ਲਾਂਗੇ, ਉਹਨਾਂ ਪਿਆਰ ਪਾ ਲਾਂਗੇ, ਤਾਂ ਦਿਨ ਦੇ ਸਮੇਂ ਵੀ ਸਾਡਾ ਉਹਦੇ ਨਾਲ ਪਿਆਰ ਪਿਆ ਰਹੇਗਾ, ਅਸੀਂ ਉਹਦੀ ਯਾਦ ਦੇ ਵਿੱਚ ਰਵਾਂਗੇ। ਸੋ ਬਹੁਤੇ ਜੀਵ ਕਹਿੰਦੇ ਨੇ ਕਿ 2 ਤੋਂ 3 ਦੇ ਵਿਚਕਾਰ ਜਾਗ ਤਾਂ ਆਉਂਦੀ ਹੈ, ਪਰ ਉੱਠਣ ਨੂੰ ਮਨ ਨਹੀਂ ਕਰਦਾ। ਜਦੋਂ ਅਸੀਂ ਸੰਸਾਰ ਤੋਂ ਥੋੜ੍ਹਾ ਜਿਹਾ ਵਿਰਾਗ ਧਾਰ ਲੈਂਦੇ ਹਾਂ, ਫਿਰ ਅਸੀਂ ਆਪਣੇ ਆਪ ਉੱਠਦੇ ਹਾਂ, ਕਿਉਂਕਿ ਸੰਸਾਰ ਦੇ ਵਿੱਚ ਜੋ ਕੁਝ ਵੀ ਚੱਲਦਾ ਹੈ, ਪਰਿਵਾਰ ਹੋ ਗਿਆ, ਕਾਰੋਬਾਰ ਹੋ ਗਿਆ, ਸਰੀਰਕ ਪੱਖੋਂ ਜਿੰਨੇ ਵੀ ਸਾਡੇ ਦੋਸਤ ਮਿੱਤਰ ਨੇ, ਉਹਨਾਂ ਸਾਰਿਆਂ ਤੋਂ ਹੀ ਆਪਾਂ ਜਿਹੜੇ ਸੰਸਾਰ ਦੇ ਸਵਾਦ ਆ, ਇਹ ਆਪਾਂ ਲੈ ਚੁੱਕੇ ਹੁੰਦੇ ਹਾਂ ਅਤੇ ਇਹਨਾਂ ਤੋਂ ਬੋਰ ਹੋ ਗਏ ਹੁੰਦੇ ਹਾਂ। ਹੁਣ ਆਪਾਂ ਕੁਛ ਹੋਰ ਚਾਹੁੰਦੇ ਹਾਂ। ਫਿਰ ਮਾਲਕ ਜਾਣੀ ਜਾਣ ਨੇ, ਉਹ ਦੇਖਦੇ ਨੇ ਕਿ ਇਸ ਬੱਚੇ ਨੂੰ ਹੁਣ ਸੰਸਾਰ ਦਾ ਕੋਈ ਇੰਨਾ ਮੋਹ ਰਿਹਾ ਨਹੀਂ ਅਤੇ ਇਹਨੂੰ ਹੁਣ ਕੋਈ ਇੱਧਰਲਾ ਮੋਹ ਜਗਾਈਏ ਕਿ ਇਹ ਇੱਧਰ ਸਿਮਰਨ ਕਰਨ ਦੇ ਵਿੱਚ ਲੱਗੇ। ਫਿਰ ਜੀਵ ਆਰਾਮ ਦੇ ਨਾਲ ਜਿੰਨੇ ਵਜੇ ਵੀ ਜਾਗ ਆਵੇ, 1 ਵਜੇ, 2 ਵਜੇ, 3 ਵਜੇ, 4 ਵਜੇ, ਇਹ ਅੰਮ੍ਰਿਤ ਵੇਲੇ ਨੇ। ਇੱਕ ਇੱਦਾਂ ਦਾ ਵੇਲਾ ਹੁੰਦਾ ਹੈ ਜਦੋਂ ਧਿਆਨ ਦੇ ਵਿੱਚ ਬੈਠਿਆ ਜਾ ਸਕਦਾ, ਸਿਮਰਨ ਕੀਤਾ ਜਾ ਸਕਦਾ, ਮਨ ਬਹੁਤ ਜਲਦੀ ਜੁੜਦਾ ਹੈ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕੀ ਤੁਹਾਨੂੰ 2 ਤੋਂ 3 ਦੇ ਵਿਚਕਾਰ ਜਾਗ ਆਉਂਦੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।